ਢੰਡਾਰੀ ਤੋਂ ਲੈ ਕੇ ਤਕਰੀਬਨ ਇੱਥੋਂ ਸਮਰਾਜ ਚੌਂਕ ਦੇ ਜਾਮ ਹੀ ਜਾਮ ਆ।
ਜਾਮ ਹੀ ਜਾਮ ਆ।
ਇੱਕ ਘੰਟਾ ਮੈਨੂੰ ਲੱਗ ਗਿਆ ਆਉਣ ਤੇ। ਫਿਰ ਹਾਰ ਕੇ ਮੈਂ ਢੋਲੇਵਾਲ ਸਵਾਰੀ ਉਤਾਰੀਆਂ, ਫਿਰ ਬੱਸ ਸਟੈਂਡ ਨੂੰ ਨਿਕਲ ਗਿਆ।
ਇੱਥੇ ਜਾਮ ਘਟਦਾ ਨਹੀਂ ਹੈਗਾ, ਕਦੀ ਨਹੀਂ, ਰਹਿੰਦਾ ਹੀ ਰਹਿੰਦਾ ਹੀ ਰਹਿੰਦਾ, ਕਿਉਂਕਿ ਇਹਦੇ ਹੈਵੀ ਟ੍ਰੈਫਿਕ ਹੈ। ਅਤੇ ਸਾਰੇ ਚੰਡੀਗੜ੍ਹ, ਦਿੱਲੀ ਸਭ ਇੱਥੋਂ ਹੀ ਲੰਘਦੀ ਹੈ, ਬੱਸਾਂ ਵੀ ਲੰਘਦੀਆਂ, ਉੱਪਰੋਂ ਜਾਮ ਘੱਟ ਹੈ, ਨੀਚੇ ਜਾਮ ਜ਼ਿਆਦਾ ਹੈ।
ਕਿਤੇ ਵੀ ਸ਼ਹਿਰ ਦੇ ਹੋਰ ਵੀ ਏਰੀਆ ਦੇ ਵਿੱਚ ਟ੍ਰੈਫਿਕ ਜਿੱਥੇ ਵੀ ਜਾਂਦੇ ਆ, ਸਾਹਮਣਾ ਕਰਨਾ ਪੈਂਦਾ ਹੀ ਹੈ ਟ੍ਰੈਫਿਕ ਦਾ ਜੀ। ਤੇ ਅਸੀਂ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕੋਈ ਹੱਲ ਕੀਤਾ ਜਾਵੇ ਤਾਂ ਕਿ ਟਾਈਮ ਦੀ ਬਚਤ ਹੋਵੇ। ਕਈ ਵਾਰੀ ਬੰਦੇ ਨੇ ਜਲਦੀ ਜਾਣਾ ਹੁੰਦਾ ਤੇ ਟ੍ਰੈਫਿਕ ਦੇ ਵਿੱਚ ਟਾਈਮ ਜ਼ਿਆਦਾ ਲੱਗ ਜਾਂਦਾ ਹੈ, ਆਹ ਦਿੱਕਤ ਆ ਜਾਂਦੀ ਹੈ ਕਿਤੇ ਨਾ ਕਿਤੇ।
ਕੋਈ ਨਹੀਂ ਹੋ ਰਹੀ।
ਕੋਈ ਮੰਗ ਨਹੀਂ ਪੂਰੀ ਹੋਈ?
ਨਾ।
ਫਿਰ ਜਿਹੜੀ ਆਪਾਂ ਕਾਲ ਦਿੱਤੀ ਹੈ ਬੰਦ ਦੀ, ਕੋਈ ਸਫਲ ਹੋਈ?
ਸਫਲ ਬਸ ਮੀਟਿੰਗ ਦਿੰਦੇ ਆ, ਮੀਟਿੰਗ ਤੇ ਆਉਂਦਾ ਕੋਈ ਨਹੀਂ ਬਾਅਦ ਚੋਂ।
ਅੱਧੇ ਘੰਟੇ ਤੋਂ ਬਾਅਦ ਆਪਣਾ ਹੋ ਹੀ ਗਿਆ, ਕਾਫੀ ਟਾਈਮ ਹੋ ਗਿਆ ਹੈ।
ਤੇ ਕਿੰਨੇ ਕੁ ਲੋਕ ਜਿਹੜੇ ਇੰਤਜ਼ਾਰ ਕਰਦੇ ਨੇ?
ਕਾਫੀ ਲੋਕ ਇੰਤਜ਼ਾਰ ਕਰਨ ਦੇ ਸੀ।
ਕਮ ਸੇ ਕਮ ਕੋਲ ਸੀ, ਕੁਛ ਨਾ ਕੁਛ ਤਾਂ ਪਬਲਿਕ ਪਰੇਸ਼ਾਨ ਹੁੰਦੀ ਆ ਨਾ, ਪਬਲਿਕ ਦਾ ਧਿਆਨ ਰੱਖੋ। ਚਲੋ ਸਾਡਾ ਤਾਂ ਧੱਕੇ ਖਾਣੇ ਹੀ ਖਾਣੇ ਅਸੀਂ, ਕਮ ਸੇ ਕਮ ਪਬਲਿਕ ਦਾ ਧਿਆਨ ਰੱਖਣਾ ਵੀ ਜਿਹੜੇ ਜਿਹੜੇ ਬੰਦੇ ਨੇ ਐਮਰਜੈਂਸੀ ਜਾਣਾ, ਉਹ ਕੀ ਕਰੂਗਾ।
ਚੌਕ ਤੋਂ ਉੱਧਰੋਂ ਦੀ ਆ ਰਿਹਾ ਸੀ, ਮੈਂ ਵੀ ਆ ਰਿਹਾ ਸੀਗਾ, ਉੱਥੇ ਪੂਰਾ ਜਾਮ, ਉੱਥੇ ਵੀ ਖੜਾ ਹੈ ਜਾਮ। ਹੁਣ ਉਹ ਟ੍ਰੈਫਿਕ ਅਗਰ ਜੇ ਖੁੱਲਿਆ ਹੈ ਤੇ ਸਮਰਾਲਾ ਚੌਕ ਵੀ ਜਾਮ ਹੋਣਾ ਸ਼ੁਰੂ ਹੋ ਗਿਆ ਇੱਕ ਤਰ੍ਹਾਂ ਦਾ। ਅਸੀਂ ਇਸ ਟਾਈਮ ਸਮਰਾਲਾ ਚੌਕ ਤੇ ਖੜੇ ਹਾਂ।
ਸ਼ੇਰਪੁਰ ਚੌਂਕ ਦੇ ਵਿੱਚ ਪੀਆਰਟੀਸੀ ਬੱਸ ਅਤੇ ਰੋਡਵੇਜ਼ ਕਰਮਚਾਰੀਆਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਸੀਗਾ, ਹਾਲਾਂਕਿ ਚੱਕਾ ਜਾਮ ਦੀ ਕਾਲ ਦਿੱਤੀ ਗਈ ਸੀਗੀ, ਜਿੱਥੇ ਪੂਰਾ ਸ਼ੇਰਪੁਰ ਚੌਂਕ ਜਿਹੜਾ ਹੈ ਜਾਮ ਕੀਤਾ ਗਿਆ, ਜਿਸ ਤੋਂ ਬਾਅਦ ਕੁਝ ਦੇਰ ਲਈ ਸੜਕਾਂ ਜਿਹੜੀਆਂ ਨੇ ਸੁੰਨੀਆਂ ਨਜ਼ਰ ਆਈਆਂ, ਪਰ ਦੁਬਾਰਾ ਹੁਣ ਇਹ ਧਰਨਾ ਜਿਹੜਾ ਖੋਲ ਦਿੱਤਾ ਗਿਆ ਹੈਗਾ, ਜਿਸ ਕਾਰਨ ਅੱਜ ਭਾਈ ਦੂਜ ਵਾਲੇ ਦਿਨ ਲੋਕ ਬੱਸਾਂ ਦੀ ਉਡੀਕ ਕਰ ਰਹੇ ਸੀ। ਖਾਸ ਕਰਕੇ ਮਹਿਲਾਵਾਂ, ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਦੀਆਂ ਉਡੀਕ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਕਾਰਨ ਲੰਬਾ ਜਾਮ ਵੀ ਦੇਖਣ ਨੂੰ ਮਿਲਿਆ। ਔਰ ਬੱਸ ਸਟੈਂਡ ਦੇ ਉੱਤੇ ਵੀ ਲੋਕ ਜਿਹੜੇ ਨੇ, ਜਿੱਥੇ ਬੱਸ ਸਟਾਪ ਬਣਾਏ ਗਏ ਨੇ ਚੌਂਕਾਂ ਦੇ ਵਿੱਚ, ਉੱਥੇ ਜਿਹੜਾ ਲੋਕ ਬੱਸਾਂ ਦੀ ਉਡੀਕ ਕਰਦੇ ਹੋਏ ਨਜ਼ਰ ਆਏ। ਖਾਸ ਕਰਕੇ ਮਹਿਲਾਵਾਂ ਜਿਹੜੀਆਂ ਨੇ ਉਹ ਬੱਸਾਂ ਦੀਆਂ ਉਡੀਕ ਕਰਦੀਆਂ ਹੋਈਆਂ ਮਿਲੀਆਂ, ਜਿੱਥੇ ਪੀਆਰਟੀਸੀ ਔਰ ਪਨਬਸ ਖਾਸ ਕਰਕੇ ਜਿਹੜੀ ਹੈ ਇੰਤਜ਼ਾਰ ਕੀਤਾ ਜਾ ਰਿਹਾ ਸੀ। ਹਾਲਾਂਕਿ ਬੱਸਾਂ ਜਿਹੜੀਆਂ ਨੇ ਹੁਣ ਜਾਮ ਖੁੱਲਣ ਤੋਂ ਬਾਅਦ ਚੱਲੀਆਂ ਨੇ, ਜਿਸ ਤੋਂ ਬਾਅਦ ਸੜਕਾਂ ਦੇ ਉੱਤੇ ਜ਼ਿਆਦਾ ਟ੍ਰੈਫਿਕ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਇੱਕਦਮ ਬੱਸਾਂ ਜਿਹੜੀਆਂ ਨੇ ਖੁੱਲਣ ਕਾਰਨ ਸੜਕਾਂ ਦੇ ਉੱਤੇ ਜਾਮ ਵਰਗੀ ਸਥਿਤੀ ਲੱਗ ਚੁੱਕੀ ਹੈ। ਸ਼ੇਰਪੁਰ ਚੌਂਕ ਵਾਲੀ ਟ੍ਰੈਫਿਕ ਜਿਹੜੀ ਹੈ ਖੁੱਲਣ ਤੋਂ ਬਾਅਦ ਪੂਰੀ ਤਰ੍ਹਾਂ ਨਾਲ ਸੜਕਾਂ ਜਿਹੜੀਆਂ ਜਾਮ ਹੋ ਚੁੱਕੀਆਂ ਨੇ, ਸਥਿਤੀ ਜਿਹੜੀ ਹੈ ਜਾਮ ਵਾਲੀ ਬਣ ਚੁੱਕੀ ਹੈ। ਹਾਲਾਂਕਿ ਅੱਜ ਤਿਉਹਾਰ ਦਾ ਦਿਨ ਹੈ, ਉਸ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਪੂਰੀ ਤਰ੍ਹਾਂ ਨਾਲ ਬੱਸਾਂ ਜਿਹੜੀਆਂ ਨੇ, ਖਾਸ ਕਰਕੇ ਸਰਕਾਰੀ ਬੱਸਾਂ ਦੇ ਬੰਦ ਹੋਣ ਕਾਰਨ ਲੋਕਾਂ ਨੂੰ ਮੁਸ਼ਕਿਲ ਜ਼ਰੂਰ ਪੇਸ਼ ਆਈ। ਔਰ ਨਾਲ ਹੀ ਉੱਥੇ ਹੀ ਹੁਣ ਜਿਸ ਤਰ੍ਹਾਂ ਹੀ ਕਾਲ ਵਾਪਸ ਲਈ ਗਈ ਹੈ, ਤੁਸੀਂ ਦੇਖ ਸਕਦੇ ਹੋ ਬੱਸਾਂ ਚੱਲ ਪਈਆਂ ਨੇ, ਪੰਜਾਬ ਰੋਡਵੇਜ਼ ਦੀਆਂ ਬੱਸਾਂ ਚੱਲਣੀਆਂ ਸ਼ੁਰੂ ਹੋ ਗਈਆਂ, ਪਰ ਇਹਨਾਂ ਬੱਸਾਂ ਕਾਰਨ, ਇੱਕਦਮ ਖੁੱਲੇ ਟ੍ਰੈਫਿਕ ਕਾਰਨ ਜਿਹੜਾ ਹੈ ਜਾਮ ਦੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਪੂਰੀਆਂ ਸੜਕਾਂ ਜਾਮ ਦੇ ਵਿੱਚ ਉਲਝੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਿੱਛੋਂ ਤੱਕ ਜਿਹੜਾ ਹੈ ਜਾਮ ਹੈ। ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕਿੰਨਾ ਕੁ ਜਾਮ ਹੈ ਪਿੱਛੇ?
ਉੱਥੇ ਜਾਮ ਹੈਗਾ ਹੀ, ਜਾਮ ਪਿੱਛੇ ਹੈਗਾ।
ਕਿੰਨਾ ਕੁ ਲੰਬਾ ਜਾਮ ਨਿਕਲ ਗਿਆ
ਤੇ ਥੋੜਾ ਹੀ ਜਾਮ ਹੁਣ ਤਾਂ ਨਿਕਲ ਗਿਆ ਆ, ਪਹਿਲੇ ਜਾਮ ਦਾ ਕਾਫੀ ਲੰਬਾ ਲੱਗਾ ਸੀਗਾ।
ਤੇ ਜਾਮ ਦੀ ਸਥਿਤੀ ਬਣ ਚੁੱਕੀ ਸੀ ਪਿੱਛੇ, ਬੱਸਾਂ ਬੰਦ ਹੋਣ ਕਾਰਨ ਕਾਫੀ ਜ਼ਿਆਦਾ ਜਾਮ ਲੱਗ ਚੁੱਕਾ ਸੀਗਾ। ਕਿੰਨਾ ਕੁ ਲੰਬਾ ਜਾਮ ਲੱਗਿਆ ਸੀਗਾ ਪਿੱਛੇ?
ਜਾਮ ਤਾਂ ਨਾਰਮਲ ਹੀ ਆ ਜੀ, ਇੰਨਾ ਜ਼ਿਆਦਾ ਨਹੀਂਗਾ, ਟਰਾਂਸਪੋਰਟ ਤੇ ਕਰੀਏ ਬਸ।
ਟਰਾਂਸਪੋਰਟ ਨਗਰ ਤੱਕ ਹੁਣ ਜਾਮ ਜਿਹੜਾ ਬੱਸਾਂ ਨੇ ਖੋਲ ਦਿੱਤੀ ਹੈ ਸਟ੍ਰਾਈਕ, ਸ਼ੇਰਪੁਰ ਤੋਂ ਕਾਫੀ ਜ਼ਿਆਦਾ ਜਿਹੜੀ ਹੈ ਬੱਸ
ਉਧਰਲੀ ਸਾਈਡ ਤੇ ਬਹੁਤ ਜ਼ਿਆਦਾ ਜਾਮ ਹੀ, ਉਹ ਤੇ ਜਾਣੀ ਕਿ ਆਪਣਾ ਜਿਹੜੀ ਹੈਗੀ ਨੀ ਆਪਣੀ ਢੰਡਾਰੀ, ਢੰਡਾਰੀ ਤੋਂ ਲੈ ਕੇ ਤਕਰੀਬਨ ਇੱਥੋਂ ਸਮਰਾਜ ਚੌਂਕ ਤੋਂ ਜਾਮ ਹੀ ਜਾਮ ਆ।
ਜਾਮ ਹੀ ਜਾਮ ਹੈ।
ਇੱਕ ਘੰਟਾ ਮੈਨੂੰ ਲੱਗ ਗਿਆ ਆਉਣ ਤੇ, ਫਿਰ ਹਾਰ ਕੇ ਮੈਂ ਢੋਲੇਵਾਲ ਸਵਾਰੀਆਂ ਤਾਰੀਆਂ, ਫਿਰ ਬੱਸ ਸਟੈਂਡ ਨੂੰ ਨਿਕਲ ਗਿਆ।
ਅੱਛਾ, ਰੂਟ ਚੇਂਜ ਕਰਨਾ ਪਿਆ ਤੁਹਾਨੂੰ?
ਰੂਟ ਚੇਂਜ ਕਰਨਾ ਪਿਆ ਜੀ, ਇੰਨਾ ਜ਼ਿਆਦਾ ਜਾਮ ਹੈ।
ਰੂਟ ਚੇਂਜ ਕਰਕੇ ਅੱਜ ਬੱਸਾਂ ਨਾ ਕਾਲ ਸੀਗੀ ਕਿ ਅੱਜ ਅਸੀਂ ਬੰਦ ਰੱਖਣਾ ਹੈ, ਤਾਂ ਕਰਕੇ ਇੰਨਾ ਜਾਮ ਸੀਗਾ।
ਕੁਛ ਨਹੀਂ ਕਰਦਾ ਜੀ। ਅੱਛਾ ਜੀ, ਨਹੀਂ, ਕਮ ਸੇ ਕਮ ਕਾਲ ਸੀ, ਕੁਛ ਨਾ ਕੁਛ ਤਾਂ ਕਰਨਾ, ਪਬਲਿਕ ਪਰੇਸ਼ਾਨ ਹੁੰਦੀ ਆ ਨਾ, ਪਬਲਿਕ ਦਾ ਧਿਆਨ ਰੱਖੋ। ਚਲੋ ਸਾਡਾ ਤਾਂ ਧੱਕੇ ਖਾਣੇ ਖਾਣੇ ਅਸੀਂ, ਕਮ ਸੇ ਕਮ ਪਬਲਿਕ ਦਾ ਧਿਆਨ ਰੱਖਣਾ ਵੀ ਜਿਹੜੇ ਬੰਦੇ ਨੇ ਐਮਰਜੈਂਸੀ ਆਣਾ ਉਹ ਕੀ ਕਰੂਗਾ।
ਬਿਲਕੁਲ, ਜਿਹਨੂੰ ਐਮਰਜੈਂਸੀ ਹੈ ਉਹ ਕੀ ਕਰੇਗਾ? ਬਿਲਕੁਲ, ਉਹਨਾਂ ਨੂੰ ਜਿਹੜੀ ਹੈ ਦਿੱਕਤ ਆਉਂਦੀ ਹੈ। ਇਸ ਕਾਰਨ ਤੁਸੀਂ ਦੇਖ ਸਕਦੇ ਹੋ ਜਾਮ ਦੀ ਸਥਿਤੀ ਪੂਰੀ ਤਰ੍ਹਾਂ ਨਾਲ ਬਣੀ ਹੋਈ ਹੈ। ਹਾਲਾਂਕਿ ਹੁਣ ਜਾਮ ਜਿਹੜਾ ਹੈਗਾ ਬੱਸਾਂ ਦੀ ਜਿਹੜੀ ਕਾਲ ਹੈ ਉਹਨੂੰ ਵਾਪਸ ਲੈ ਲਿਆ ਗਿਆ, ਪਰ ਟ੍ਰੈਫਿਕ ਜਾਮ ਜਿਹੜਾ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈਗਾ ਔਰ ਜਿਸ ਕਾਰਨ ਪੂਰੇ ਸ਼ੇਰਪੁਰ ਚੌਕ ਢੰਡਾਰੀ ਤੋਂ ਲੈ ਕੇ ਢੋਲੇਵਾਲ ਪੁਲ ਤੱਕ ਜਿਹੜਾ ਜਾਮ ਜਿਹੜਾ ਲੱਗਿਆ ਹੋਇਆ ਹੈਗਾ। ਕਾਲ ਇੱਕਦਮ ਵਾਪਸ ਹੋਈ ਹੈ। ਪਹਿਲਾਂ ਸੜਕਾਂ ਜਿਹੜੀਆਂ ਸੁੰਨੀਆਂ ਸੀਗੀਆਂ, ਇੱਧਰ ਘੱਟ ਟ੍ਰੈਫਿਕ ਦਿਖ ਰਹੀ ਸੀ, ਹੁਣ ਜਿੱਦਾਂ ਹੀ ਸ਼ੇਰਪੁਰ ਤੋਂ ਜਾਮ ਖੋਲ ਦਿੱਤਾ ਬੱਸਾਂ ਦਾ, ਸਾਰੀ ਟ੍ਰੈਫਿਕ ਫੇਰ ਵੱਧ ਗਈ ਹੈ।
ਇਹ ਦਿਨ ਤਿਉਹਾਰਾਂ ਟ੍ਰੈਫਿਕ ਵੱਧਦੀ ਜਾਂਦੀ ਹੈ ਜੀ। ਇਹ ਚੌਂਕ ਮੇਨ ਚੌਂਕ ਹੈ ਤੇ ਹੈਵੀ ਟ੍ਰੈਫਿਕ ਚੱਲਦੀ ਹੈ, ਇੱਥੇ ਜਾਮ ਘਟਦਾ ਨਹੀਂ ਹੈਗਾ, ਕਦੀ ਨਹੀਂ ਰਹਿੰਦਾ ਹੀ ਰਹਿੰਦਾ ਹੀ ਰਹਿੰਦਾ, ਕਿਉਂਕਿ ਇਹਦੇ ਹੈਵੀ ਟ੍ਰੈਫਿਕ ਹੈ ਅਤੇ ਸਾਰੇ ਚੰਡੀਗੜ੍ਹ, ਦਿੱਲੀ ਸਭ ਇੱਥੋਂ ਹੀ ਲੰਘਦੀ ਹੈ, ਬੱਸਾਂ ਵੀ ਲੰਘਦੀਆਂ, ਉੱਪਰੋਂ ਜਾਮ ਘੱਟ ਹੈ, ਨੀਚੇ ਜਾਮ ਜ਼ਿਆਦਾ ਹੈ।
ਬਿਲਕੁਲ, ਸ਼ੇਰਪੁਰ ਵਾਲੀ ਗੱਲ ਕਰੀਏ, ਸ਼ੇਰਪੁਰ ਵਾਲਾ ਪਾਸਾ ਤਾਂ ਪੂਰੀ ਤਰ੍ਹਾਂ ਨਾਲ ਹਾਲੇ ਤੱਕ ਜਾਮ ਪਿਆ ਹੈਗਾ।
ਉਹ ਤਾਂ ਹੀ ਹੈ ਜੀ, ਜਾਮ ਤਾਂ ਦੇਖੋ ਇੰਨੀ ਪਬਲਿਕ ਵਧੀ ਜਾਂਦੀ ਹੈ, ਇੱਕ ਦਿਨ ਤਿਉਹਾਰਾਂ ਦੇ ਟਾਈਮ 'ਚ ਤਾਂ ਜਾਮ ਲੱਗਦਾ।
ਇੱਕ ਅੱਜ ਬੱਸਾਂ, ਸਰਕਾਰੀ ਬੱਸਾਂ ਵੱਲੋਂ ਵੀ ਜਿਹੜੀ ਹੈ ਬੰਦ ਦੀ ਕਾਲ ਦਿੱਤੀ ਗਈ ਸੀ। ਸ਼ੇਰਪੁਰ ਜਿਹੜਾ ਉਹਨਾਂ ਨੇ ਜਾਮ ਲਗਾਇਆ ਪੁਲ ਦੇ ਉੱਪਰ, ਜਿਹੜੇ ਨੀਚੇ ਸਾਰੀ ਸੜਕ ਬੰਦ ਕਰ ਦਿੱਤੀ ਸੀ। ਦਿੱਲੀ ਹਾਈਵੇ ਬੰਦ ਹੈ ਔਰ ਚੰਡੀਗੜ੍ਹ ਹਾਈਵੇ ਵੀ ਇੱਧਰਲੇ ਪਾਸਿਓਂ ਜਿਹੜਾ ਬੰਦ ਕਰ ਦਿੱਤਾ ਸੀਗਾ।
ਦੇਖੋ ਜੀ, ਜਾਮ ਤਾਂ ਸਭ ਪਾਸੇ ਲੱਗਣਾ ਹੈ, ਇਹਨਾਂ ਦੇ ਜਾਮ ਦਾ ਹੱਲ ਇੱਥੇ ਸਮਰਾਲਾ ਚੌਂਕ 'ਚ ਨਹੀਂ ਹੈ, ਬਾਕੀ ਮੈਂ ਕਿਤੇ ਨਹੀਂ ਕਹਿ ਸਕਦਾ, ਇੱਥੇ ਦਾ ਹੀ ਹਾਲ ਰਹਿੰਦਾ।
ਇੱਧਰ ਤੁਸੀਂ ਦੇਖ ਸਕਦੇ ਹੋ ਪੰਜਾਬ ਰੋਡਵੇਜ਼ ਜਿਹੜੀਆਂ ਨੇ ਹੁਣ ਬੱਸਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਕਾਰਨ ਜਾਮ ਦੀ ਸਥਿਤੀ ਜਿਹੜੀ ਹੈ ਉਹ ਬਣ ਗਈ ਹੈ, ਕਿਉਂਕਿ ਕਾਲ ਵਾਪਸ ਲਈ ਗਈ ਹੈ, ਪਰ ਜਿਹੜਾ ਇਹ ਸੜਕ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਜਾਮ ਹੋ ਚੁੱਕੀ ਹੈ। ਪਿੱਛੇ ਤੱਕ ਅਗਰ ਗੱਲ ਕਰੀਏ ਢੋਲੇਵਾਲ ਪੁਲ ਤੱਕ ਜਿਹੜਾ ਹੈ ਉਹ ਜਾਮ ਲੱਗਿਆ ਹੋਇਆ ਨਜ਼ਰ ਆ ਰਿਹਾ ਹੈਗਾ। ਜਾਮ ਦੀ ਸਥਿਤੀ ਜਿਹੜੀ ਹੈ ਪੈਦਾ ਹੋ ਰਹੀ ਹੈ। ਵੀਰੇ ਜੀ, ਪਿੱਛੇ ਕਿੰਨਾ ਕੁ ਲੰਬਾ ਜਾਮ ਹੈ?
ਬਹੁਤ ਲੰਬਾ ਜਾਮ ਹੈ ਜੀ, ਬਹੁਤ
ਬਹੁਤ ਜ਼ਿਆਦਾ। ਤਾਂ ਬਹੁਤ ਜ਼ਿਆਦਾ ਜਾਮ ਹੈਗਾ ਪਿੱਛੇ, ਤੁਸੀਂ ਦੇਖ ਸਕਦੇ ਹੋ। ਵੀਰੇ ਜੀ, ਕਿੰਨੇ ਕੁ ਲੰਬੇ ਜਾਮ ਤੋਂ ਫਸ ਕੇ ਆ ਰਹੇ ਹੋ?
ਹੈਗਾ ਜੀ, 10-15 ਮਿੰਟ ਲੱਗੇ ਸਾਨੂੰ ਨਿਕਲਣ ਅੱਗੇ।
ਨਿਕਲਦੇ ਨਿਕਲਦੇ।
ਹਾਂਜੀ, ਟ੍ਰੈਫਿਕ ਦੀ ਸਮੱਸਿਆ ਤਾਂ ਰਹਿੰਦੀ ਹੈ ਪੂਰੇ ਲੁਧਿਆਣੇ ਦੇ ਵਿੱਚ।
ਬਿਲਕੁਲ, ਟ੍ਰੈਫਿਕ ਸਮੱਸਿਆ ਤਾਂ ਹੈਗੀ ਆ। ਔਰ ਅੱਜ ਅਗਰ ਗੱਲ ਕਰੀਏ ਤਾਂ ਪੀਆਰਟੀਸੀ ਵੱਲੋਂ ਪੰਜਾਬ ਰੋਡਵੇਜ਼ ਸਰਕਾਰੀ ਬੱਸਾਂ ਵਾਲਿਆਂ ਨੇ ਬੰਦ ਦੀ ਕਾਲ ਦਿੱਤੀ ਸੀ, ਜਿਸ ਕਰਕੇ ਸ਼ੇਰਪੁਰ ਪੂਰਾ ਜਾਮ ਸੀਗਾ। ਪਰ ਇੱਥੇ ਜਿਹੜੀਆਂ ਪਹਿਲਾਂ ਦੇਖੀਏ ਤਾਂ ਸੜਕਾਂ ਸੁੰਨੀਆਂ ਸੀ, ਪਰ ਹੁਣ ਇੱਕਦਮ ਟ੍ਰੈਫਿਕ ਜਿਹੜੀ ਹੈ ਖੁੱਲਣ ਕਰਕੇ ਜ਼ਿਆਦਾ ਰਸ਼ ਹੋ ਗਿਆ।
ਹਾਂਜੀ, ਕਿਤੇ ਵੀ ਸ਼ਹਿਰ ਦੇ ਹੋਰ ਵੀ ਏਰੀਆ ਦੇ ਵਿੱਚ ਟ੍ਰੈਫਿਕ ਜਿੱਥੇ ਵੀ ਜਾਂਦੇ ਆ, ਸਾਹਮਣਾ ਕਰਨਾ ਪੈਂਦਾ ਹੀ ਹੈ ਟ੍ਰੈਫਿਕ ਦਾ ਜੀ। ਤੇ ਅਸੀਂ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕੋਈ ਹੱਲ ਕੀਤਾ ਜਾਵੇ ਤਾਂ ਕਿ ਟਾਈਮ ਦੀ ਬਚਤ ਹੋਵੇ। ਕਈ ਵਾਰੀ ਬੰਦੇ ਨੇ ਜਲਦੀ ਜਾਣਾ ਹੁੰਦਾ ਤੇ ਟ੍ਰੈਫਿਕ ਦੇ ਵਿੱਚ ਟਾਈਮ ਜ਼ਿਆਦਾ ਲੱਗ ਜਾਂਦਾ ਹੈ, ਆਹ ਦਿੱਕਤ ਆ ਜਾਂਦੀ ਹੈ ਕਿਤੇ ਨਾ ਕਿਤੇ।
ਬਿਲਕੁਲ, ਆਮ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਵੀਰੇ ਜੀ, ਬੰਦ ਦੀ ਕਾਲ ਕੋਈ ਕਰਦਾ, ਸੜਕਾਂ ਕੋਈ ਜਾਮ ਕਰਦਾ, ਪਰ ਜਦੋਂ ਇਹ ਕਾਲ ਖੁੱਲਦੀਆਂ ਨੇ ਤਾਂ ਜਾਮ ਦੀ ਸਥਿਤੀ ਜਿਹੜੀ ਆਮ ਲੋਕਾਂ ਨੂੰ ਦੇਖਣੀ ਪੈਂਦੀ ਹੈ।
ਹਾਂਜੀ, ਬਿਲਕੁਲ ਜੀ। ਇਹ ਜਦ ਵੀ ਜਾਮ ਲੱਗੂਗਾ, ਕਿਸੇ ਨੂੰ, ਸਾਨੂੰ ਲੋਕਾਂ ਨੂੰ ਖੁਦ ਹੀ ਪ੍ਰੋਬਲਮ ਹੁੰਦੀ ਹੈ। ਸਾਡੇ ਦੁਕਾਨ ਦੇ ਅੱਗੇ ਜਾਮ ਲੱਗ ਜਾਂਦਾ, ਨਾ ਗਾਹਕ ਦੇ ਖੜਨ ਦੀ ਜਗ੍ਹਾ ਤੇ ਨਾ ਕੁਝ ਹੁੰਦਾ। ਤੇ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ। ਬੰਦ ਦੀ ਕਾਲ ਤਾਂ ਕੋਈ ਦੇ ਦਿੰਦਾ ਹੈ, ਔਰ ਬੰਦ ਥੋੜ੍ਹੇ ਦੇਰ ਲਈ ਜਿੰਨਾ ਉਹਨਾਂ ਨੇ ਕਿੱਦਾਂ ਕਰਨਾ ਹੈ, ਬਾਕੀ ਦੇਖਣਾ ਲੋਕਾਂ ਦੀ ਸਥਿਤੀ ਖਰਾਬ ਹੋ ਜਾਂਦੀ, ਜਿਨ੍ਹਾਂ ਨੇ ਦੂਰ ਕਿੱਥੇ ਜਾਣਾ ਹੁੰਦਾ ਹੈ, ਕਿਧਰੇ ਵੀ ਜਾਣਾ ਹੁੰਦਾ ਹੈ, ਕਿਸੇ ਕੰਮ ਤੇ, ਜ਼ਰੂਰੀ ਕੰਮ ਤੇ ਜਾਣਾ ਹੁੰਦਾ, ਉਹ ਵੀ ਪਰੇਸ਼ਾਨ ਹੁੰਦਾ ਉਸ ਚੀਜ਼ ਤੇ।
ਬਿਲਕੁਲ, ਔਰ ਅੱਜ ਤਾਂ ਤਿਉਹਾਰ ਦਾ ਦਿਨ ਹੈ, ਟਿੱਕੇ ਦਾ ਦਿਨ ਹੈਗਾ, ਤਿਲਕ ਕਰਨ ਜਾਣਾ ਭੈਣਾਂ ਨੇ। ਉਸ ਤੋਂ ਬਾਅਦ ਸਰਕਾਰੀ ਬੱਸਾਂ ਦੀ ਬੰਦ ਦੀ ਕਾਲ। ਇੱਧਰ ਸਾਰੇ ਪਾਸੇ ਜਿਹੜੀ ਆ ਬੱਸ ਸਟਾਪ ਜਿਹੜੇ ਭਰੇ ਪਏ ਨੇ, ਜਿੱਥੇ ਵੀ ਆਰਜੀ ਬਣਾਏ ਹੋਏ ਨੇ। ਪਰ ਹੁਣ ਤੁਸੀਂ ਇਹ ਦੇਖੋ ਕਿ ਬੱਸ ਜਿੱਦਾਂ ਹੀ ਉਹ ਕਾਲ ਛੁੱਟੀ ਹੈ ਤਾਂ ਪੂਰੀ ਸੜਕ ਜਿਹੜੀ ਹੈ ਜਾਮ ਹੋ ਚੁੱਕੀ ਹੈ, ਚਾਹੇ ਆਪਾਂ ਸ਼ੇਰਪੁਰ, ਢੰਡਾਰੀ, ਢੋਲੇਵਾਲ ਦੀ ਗੱਲ ਕਰ ਲਈਏ।
ਹਾਂਜੀ, ਮੈਂ ਦੇਖਿਆ ਪਿੱਛੇ ਤੱਕ ਪੂਰਾ ਜਾਮ ਲੱਗਿਆ ਹੋਇਆ ਹੈ। ਅਸੀਂ ਚੌਕ ਤੋਂ ਉੱਧਰੋਂ ਦੀ ਆ ਰਹੇ ਸੀਗੇ, ਮੈਂ ਵੀ ਆ ਰਿਹਾ ਸੀਗਾ, ਉੱਥੇ ਪੂਰਾ ਜਾਮ, ਉੱਥੇ ਵੀ ਖੜਾ ਹੈ ਜਾਮ। ਹੁਣ ਉਹ ਟ੍ਰੈਫਿਕ ਅਗਰ ਜੇ ਖੁੱਲਿਆ ਹੈ ਤੇ ਸਮਰਾਲਾ ਚੌਕ ਵੀ ਜਾਮ ਹੋਣਾ ਸ਼ੁਰੂ ਹੋ ਗਿਆ ਇੱਕ ਤਰ੍ਹਾਂ ਦਾ। ਅਸੀਂ ਇਸ ਟਾਈਮ ਸਮਰਾਲਾ ਚੌਕ ਤੇ ਖੜੇ ਹਾਂ ਤੇ ਇਹ ਬਿਲਕੁਲ ਜਾਮ ਹੈ। ਤੁਸੀਂ ਦੇਖ ਸਕਦੇ ਹੋ, ਦੂਰ ਤੱਕ ਕੈਮਰਾ ਘੁਮਾ ਕੇ ਦਿਖਾ ਦਿਓ ਕਿੱਥੇ ਤੱਕ ਪੂਰੀ ਜਾਮ ਤੇ ਜਾਮ ਖੜਾ ਹੈ ਪੂਰਾ ਲੋਕਾਂ ਦੀ।
ਬਿਲਕੁਲ, ਆਮ ਲੋਕਾਂ ਦਾ ਤਾਂ ਥੋੜਾ ਜਿਹਾ ਸੋਚਣਾ ਚਾਹੀਦਾ ਨਾ, ਤਿਉਹਾਰਾਂ ਦੇ ਦਿਨਾਂ 'ਚ ਰਾਹਤ ਹੋਣੀ ਚਾਹੀਦੀ ਹੈ, ਸਮਾਂ ਮੁਸ਼ਕਲਾਂ ਉਲਟਾ ਵਧਾ ਦਿੱਤੀਆਂ ਜਾਂਦੀਆਂ।
ਬਿਲਕੁਲ ਜੀ, ਮੁਸ਼ਕਿਲਾਂ ਅਗਰ ਸਹੀ ਮਾਇਨੇ 'ਚ ਦੇਖਿਆ ਜਾਵੇ ਤੁਸੀਂ, ਅਗਰ ਇੱਕ ਚੀਜ਼ ਦੇਖਿਆ ਜਾਵੇ ਤੇ ਜਾਮ ਤੇ ਇੱਕ ਹੋਰਨਾਂ ਕਾਰਨ ਤੇ ਵੀ ਹੈ, ਇੱਕ ਲੋਕਾਂ ਨੇ ਅੱਗੇ ਤੱਕ ਵੀ ਵੱਧ ਕੇ ਸੜਕਾਂ ਨੂੰ ਕਲੋਜ਼ ਕੀਤਾ ਹੋਇਆ, ਰੋਕਿਆ ਹੋਇਆ। ਇਹ ਵੀ ਦੇਖਣਾ ਚਾਹੀਦਾ ਲੋਕਾਂ ਨੂੰ ਕਿ ਲੋਕਾਂ ਨੇ ਜਿਸ ਹਿਸਾਬ ਨਾਲ ਸੜਕਾਂ ਨੂੰ ਕਲੋਜ਼ ਕੀਤਾ ਦੁਕਾਨਦਾਰਾਂ ਨੇ, ਉਹ ਵੀ ਦੇਖਣਾ ਚਾਹੀਦਾ ਕਿ ਉਹਨਾਂ ਨੂੰ ਵੀ ਅਗਰ ਆਪਣੇ ਅੰਦਰ ਰਹਿਣ ਤੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ। ਇੱਕ ਤੇ
ਬਿਲਕੁਲ, ਆਮ ਲੋਕਾਂ ਨੂੰ ਜਿਹੜੀ ਇਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਹਾਲਾਂਕਿ ਤੁਹਾਨੂੰ ਦਿਖਾ ਦਈਏ ਪੀਆਰਟੀਸੀ ਦੀਆਂ ਬੱਸਾਂ ਚੱਲ ਪਈਆਂ ਨੇ, ਜਿਸ ਕਾਰਨ ਹੁਣ ਲਗਾਤਾਰ ਪੀਆਰਟੀਸੀ ਪੀਆਰਟੀਸੀ ਆਂਦੀ ਹੋਈ ਤੁਹਾਨੂੰ ਦਿਖਾਈ ਦੇਗੀ। ਔਰ ਜਿਹੜੇ ਲੋਕ ਪੀਆਰਟੀਸੀ ਬੱਸਾਂ ਦਾ ਇੰਤਜ਼ਾਰ ਕਰ ਰਹੇ ਸੀ ਉਹਨਾਂ ਲਈ ਹਾਲਾਂਕਿ ਰਾਹਤ ਹੈ, ਕਿਉਂਕਿ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਨੇ ਉਹ ਚੱਲ ਗਈਆਂ ਨੇ। ਚੱਕਾ ਜਾਮ ਦੀ ਕਾਲ ਸੀਗੀ, ਜਿਹੜੇ ਕੱਚੇ EMPLOYEE ਜਾਂ ਹੋਰ ਇਹਨਾਂ ਦੀਆਂ ਮੰਗਾਂ ਦੇ ਕਾਰਨ।
ਗੱਡੀਆਂ ਰੋਜ਼ ਹੀ ਲੇਟ ਹੋ ਜਾਂਦੀਆਂ, ਟਾਈਮ 'ਚ ਨਹੀਂ ਵੜਦੀਆਂ, ਬਹੁਤ ਜਾਮ ਰਹਿੰਦਾ ਜੀ ਇੱਥੇ।
ਪਿੱਛੇ ਕਿੰਨਾ ਕੁ ਜਾਮ ਹੈ?
ਬਹੁਤ ਜ਼ਿਆਦਾ ਜੀ, ਰੋਜ਼ ਦਾ ਹਾਲ ਇਹ ਹੁੰਦਾ ਰੋਜ਼ ਦਾ ਹੀ।
ਰੋਜ਼ ਦਾ ਇਹੀ ਹਾਲ ਹੋ ਗਿਆ। ਅੱਛਾ, ਤੁਸੀਂ ਇੱਥੇ ਗੱਲ ਕਰਦੇ ਹੋਏ ਹੀ ਚੱਲਦੇ ਆ, ਤੁਹਾਡੀਆਂ ਮੰਗਾਂ ਮੰਨੀਆਂ ਜਾ ਰਹੀਆਂ ਕਿ ਨਹੀਂ?
ਤੁਹਾਡੇ ਸਾਹਮਣੇ ਕਿਹੜੀ ਮੰਗ ਮੰਨੇ, ਜਾਮ 'ਚ ਘੰਟਾ ਘੰਟਾ ਦਾ ਸਾਡਾ ਟਾਈਮ ਮਿਸ ਹੋ ਜਾਂਦਾ, ਫਿਰ ਬਾਅਦ 'ਚੋਂ ਗੱਡੀਆਂ ਭਜਾਉਣੀਆਂ ਪੈਂਦੀਆਂ ਸਾਨੂੰ, ਬਹੁਤ ਔਖਾ ਹੋ ਜਾਂਦਾ ਜੀ।
ਅੱਛਾ, ਲੋਕ ਫਿਰ ਕਿਤੇ ਨਾ ਕਿਤੇ ਲਾਂਭਾ ਤੁਹਾਨੂੰ ਦੇ ਦਿੰਦੇ ਆ।
ਹਾਂ, ਸਭ ਤੋਂ ਜ਼ਿਆਦਾ ਕਾਰਾਂ ਨਾਲ ਦੁਖੀ ਕਰਦੇ ਜੀ ਸਾਨੂੰ ਜੀ।
ਇਹ ਓਵਰਟੇਕ ਕਰਦੇ, ਚਲਾਉਣੀ ਇਹਨਾਂ ਨੂੰ ਆਉਂਦਾ ਨਹੀਂ, ਜਾਮ ਤੋਂ ਜਾਮ ਲਾਈ ਰੱਖਦੇ ਨਹੀਂ। ਇਹ ਕੋਈ ਰੂਲ ਹੈ ਨਹੀਂ, ਕੋਈ ਲੈਣਾ ਦੇਣਾ ਨਹੀਂ। ਫਿਰ ਸਾਨੂੰ ਆ ਕੇ ਕਹਿਣਗੇ ਤੁਸੀਂ ਗੱਡੀ ਤੁਹਾਨੂੰ ਚਲਾਉਣੀ ਆਉਂਦੀ ਹੈ ਕਿ ਨਹੀਂ ਆਉਂਦੀ।
ਅੱਛਾ, ਇੱਕ ਚੀਜ਼ ਵੀਰੇ ਜੀ, ਖਾਸ ਕਰਕੇ ਅੱਜ ਤਿਉਹਾਰ ਦਾ ਦਿਨ ਹੈ, ਖਾਸ ਕਰਕੇ ਲੇਡੀਜ਼ ਅੱਜ ਪੀਆਰਟੀਸੀ ਦੀ ਵੇਟ ਜ਼ਿਆਦਾ ਕਰਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਰਕਾਰ ਨੇ ਦੁਖੀ ਕੀਤਾ ਹੈ ਜੀ ਬਹੁਤ।
ਅੱਛਾ, ਕੋਈ ਮੰਗ ਜਿਹੜੀ ਹੈ ਪੂਰੀ ਹੋ ਰਹੀ ਹੈ?
ਕੋਈ ਨਹੀਂ ਹੋ ਰਹੀ।
ਕੋਈ ਮੰਗ ਨਹੀਂ ਪੂਰੀ ਹੋ ਰਹੀ?
ਨਾ।
ਫਿਰ ਜਿਹੜੀ ਆਪਾਂ ਕਾਲ ਦਿੱਤੀ ਹੈ ਬੰਦ ਦੀ, ਕੋਈ ਸਫਲ ਹੋਈ?
ਸਫਰ ਬੱਸ ਮੀਟਿੰਗ ਦਿੰਦੇ ਆ, ਮੀਟਿੰਗ ਤੇ ਆਉਂਦਾ ਕੋਈ ਨਹੀਂ ਬਾਅਦ ਚੋਂ।
ਤੇ ਮੀਟਿੰਗ ਜਿਹੜੀ ਹੈ ਕੀਤੀ ਜਾਂਦੀ ਹੈ, ਜਾਮ ਜਿਹੜਾ ਹੈਗਾ, ਸੜਕਾਂ ਕੀਤੀਆਂ ਜਾਂਦੀਆਂ, ਪਰ ਹੱਲ ਜਿਹੜਾ ਕੋਈ ਨਹੀਂ ਨਿਕਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਮਹਿਲਾਵਾਂ ਕਿਤੇ ਨਾ ਕਿਤੇ ਇੰਤਜ਼ਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੀਆਰਟੀਸੀ ਬੱਸਾਂ, ਸਰਕਾਰੀ ਬੱਸਾਂ ਦਾ ਇੰਤਜ਼ਾਰ ਕਰਦੇ ਹੋਏ ਲੋਕ ਨਜ਼ਰ ਆ ਰਹੇ ਨੇ ਔਰ ਹੁਣ ਜਿਸ ਤਰ੍ਹਾਂ ਹੀ ਜਾਮ ਖੁੱਲਿਆ ਤਾਂ ਪੂਰੀ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਨੇ ਖੁੱਲੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰੋਕਦੇ ਨਹੀਂ ਗੇ?
ਕਹਾਂ ਰੋਕਦੇ ਆ, ਦੇਤਾ ਉਹ ਚਲੇ ਗਏ।
ਅੱਛਾ, ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਨੇ, ਗੱਲ ਕਰਦੇ ਰੋਕ ਨਹੀਂ ਰਹੇ, ਪਰ ਅੱਗੇ ਜਿਹੜਾ ਹੈਗਾ ਪੂਰੀ ਤਰ੍ਹਾਂ ਨਾਲ ਪੀਆਰਟੀਸੀ ਚੱਲਣ ਨਾਲ ਖੁੱਲ ਚੁੱਕੀਆਂ ਨੇ। ਤੁਸੀਂ ਵੀ ਇੰਤਜ਼ਾਰ ਕਰ ਰਹੇ ਸੀਗੇ ਪੀਆਰਟੀਸੀ ਦੀ ਬੱਸ ਦਾ?
ਹਾਂਜੀ।
ਕਿਸ ਸਾਈਡ ਜਾਣਾ?
ਅਸੀਂ ਅੰਮ੍ਰਿਤਸਰ।
ਅੱਛਾ, ਸਰਕਾਰੀ ਬੱਸ ਦਾ ਇੰਤਜ਼ਾਰ ਕਰ ਰਹੇ?
ਹਾਂਜੀ।
ਐਕਚੁਅਲੀ ਇਹਨਾਂ ਨੇ ਬੰਦ ਕੀਤੀਆਂ ਹੋਈਆਂ ਸੀ, ਹੁਣ ਇੱਕਦਮ ਜਿਹੜੀਆਂ ਸਾਰੀਆਂ ਸਰਕਾਰੀ ਬੱਸਾਂ ਆ ਰਹੀਆਂ ਨੇ।
ਹਾਂਜੀ, ਠੀਕ ਹੈ।
ਮੰਗਾ ਕਾਰਨ ਕਿੰਨਾ ਕੁ ਟਾਈਮ ਤੁਹਾਨੂੰ ਹੋ ਗਿਆ ਇੰਤਜ਼ਾਰ ਕਰਦੇ ਨੂੰ?
ਸਾਨੂੰ ਹੋ ਗਿਆ ਅੱਧਾ ਘੰਟਾ।
ਅੱਧਾ ਘੰਟਾ ਹੋ ਗਿਆ?
ਹਾਂਜੀ।
ਅੱਧੇ ਘੰਟੇ ਤੋਂ ਸਰਕਾਰੀ ਬੱਸਾਂ ਦਾ ਇੰਤਜ਼ਾਰ ਹੋ ਰਿਹਾ ਸੀਗਾ?
ਹਾਂਜੀ।
ਤੇ ਐਕਚੁਅਲ 'ਚ ਪੀਆਰਟੀਸੀ ਔਰ ਸਰਕਾਰੀ ਬੱਸ ਮੁਲਾਜ਼ਮਾਂ ਨੇ ਅੱਜ ਹੜਤਾਲ ਕੀਤੀ ਸੀਗੀ ਕੁਝ ਦੇਰ ਲਈ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨੂੰ ਲੈ ਕੇ। ਤੇ ਕਿੰਨੀ ਕੁ ਦੇਰ ਤੋਂ ਜਿਹੜੀਆਂ ਬੱਸਾਂ ਨਹੀਂ ਆ ਰਹੀਆਂ ਸੀਗੀਆਂ?
ਅੱਧੇ ਘੰਟੇ ਤੋਂ ਬਾਅਦ ਆਪਣਾ ਹੋ ਹੀ ਗਿਆ, ਕਾਫੀ ਟਾਈਮ ਹੋ ਗਿਆ ਹੈ।
ਤੇ ਕਿੰਨੇ ਕੁ ਲੋਕ ਜਿਹੜੇ ਇੰਤਜ਼ਾਰ ਕਰਦੇ ਨੇ?
ਕਾਫੀ ਲੋਕ ਇੰਤਜ਼ਾਰ ਕਰਨ ਦੇ ਸੀ।
ਬਿਲਕੁਲ, ਕਾਫੀ ਲੋਕ ਜਿਹੜੇ ਸਰਕਾਰੀ ਬੱਸਾਂ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ, ਪਰ ਜਿੱਦਾਂ ਹੀ ਸਟ੍ਰਾਈਕ ਖੁੱਲੀ ਹੈ, ਤੁਹਾਨੂੰ ਦਿਖਾ ਦਈਏ ਕਿ ਸਰਕਾਰੀ ਬੱਸਾਂ ਜਿਹੜੀਆਂ ਲਗਾਤਾਰ ਇੱਥੇ ਆਣੀਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਖਾਸ ਕਰਕੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹ ਸਰਕਾਰੀ ਬੱਸਾਂ ਦਾ ਇੰਤਜ਼ਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਹੁਣ ਜਿਹੜੀਆਂ ਨੇ ਬੱਸਾਂ ਆਣੀਆਂ ਸ਼ੁਰੂ ਹੋਈਆਂ ਨੇ। ਕਿੰਨੀ ਕੁ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ ਤੁਸੀਂ ਬੱਸ ਦਾ ਵੀਰੇ ਜੀ?
ਅਸੀਂ ਅਜੇ 10 ਮਿੰਟ ਹੋਏ ਆ।
ਅੱਛਾ, ਅੱਜ ਨੇ ਸਰਕਾਰੀ ਬੱਸਾਂ ਨੇ ਹੜਤਾਲ ਕੀਤੀ ਸੀ, ਕਿੰਨੀ ਕੁ ਦੇਰ ਤੋਂ ਜਿਹੜੀਆਂ ਬੱਸਾਂ ਨਹੀਂ ਆ ਰਹੀਆਂ ਸੀਗੀਆਂ? ਹੁਣ ਸਾਰੀ ਖੁੱਲ ਗਈ ਹੈ, ਸਾਰੀਆਂ ਸਰਕਾਰੀ ਆਣੀਆਂ ਸ਼ੁਰੂ ਹੋ ਗਈਆਂ।
ਸਵੇਰੇ ਜਦੋਂ ਆਏ ਉਦੋਂ ਸਰਕਾਰੀ ਤੇ ਆਏ ਹਾਂ, ਕੋਈ 11 ਕੁ ਵਜੇ ਤੱਕ ਤਕਰੀਬਨ।
11 ਵਜੇ ਤੱਕ।
ਹਾਂਜੀ।
ਤੇ ਹੁਣ ਜਿਹੜੀਆਂ ਨੇ ਬੱਸਾਂ ਆਣੀਆਂ ਸ਼ੁਰੂ ਹੋ ਗਈਆਂ ਸਰਕਾਰੀ, ਹੁਣ ਪ੍ਰੋਪਰ ਚੱਲ ਰਹੀਆਂ ਜਾਂ ਹਲੇ ਵੀ ਇੰਤਜ਼ਾਰ ਕਰਨਾ ਪੈ ਰਿਹਾ?
ਹੁਣ ਇੰਤਜ਼ਾਰ ਹੀ ਅਜੇ ਤੇ।
ਹਲੇ ਵੀ ਜਿਹੜਾ ਇੰਤਜ਼ਾਰ ਹੀ ਹੈ। ਹਾਲਾਂਕਿ ਸਟ੍ਰਾਈਕ ਖੁੱਲ ਚੁੱਕੀ ਹੈਗੀ ਹੈ, ਬੱਸਾਂ ਦਾ ਚੱਕਾ ਜਾਮ ਸ਼ੇਰਪੁਰ ਦੀ ਕਾਲ ਸੀਗੀ, ਹਾਲਾਂਕਿ ਰੋਕੀਆਂ ਨਹੀਂ ਗਈਆਂ ਸੀਗੀਆਂ, ਇੱਕ ਆਰਜ਼ੀ ਤੌਰ ਤੇ ਕਾਲ ਦਿੱਤੀ ਗਈ ਸੀ, ਪਰ ਉਸ ਕਾਰਨ ਜਿਹੜੇ ਨੇ ਬੱਸ ਸਟਾਪ ਬਣੇ ਹੋਏ ਨੇ ਉਹਨਾਂ ਤੇ ਰਸ਼ ਵੱਧਦਾ ਹੋਇਆ ਨਜ਼ਰ ਆਇਆ। ਉੱਥੇ ਹੀ ਪੀਆਰਟੀਸੀ ਵੱਲੋਂ ਜਾਂ ਕਹੀਏ ਸਰਕਾਰੀ ਬੱਸਾਂ ਜਿੱਦਾਂ ਹੀ ਚੱਲੀਆਂ ਨੇ ਤਾਂ ਸੜਕਾਂ ਤੇ ਜਾਮ ਦੀ ਸਥਿਤੀ ਵੀ ਜਿਹੜੀ ਆ ਉਹ ਬਣੀ। ਖਾਸ ਕਰਕੇ ਸ਼ੇਰਪੁਰ, ਢੰਡਾਰੀ, ਦਿੱਲੀ ਹਾਈਵੇ, ਚੰਡੀਗੜ੍ਹ ਰੋਡ ਜਿਹੜਾ ਉਹ ਇਸ ਵਕਤ ਜਾਮ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਿਹਾ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.